ਕੰਮ ਹੋਇਆ ਹੈ ਖੁਦਾਵੰਦ ਪਿਤਾ, ਔਰ ਜਿੰਨੇ ਵੀ ਪ੍ਰਭੂ ਤੇਰੇ ਲੋਕ ਇਸ ਜਗ੍ਹਾ ਦੇ ਉੱਤੇ ਮੁਖੀ ਲੋਕ ਪਹੁੰਚੇ ਨੇ ਖੁਦਾਵੰਦ, ਉਹਨਾਂ ਲਈ ਮੈਂ ਪ੍ਰਾਰਥਨਾ ਕਰਦਾ, ਉਹਨਾਂ ਨੂੰ ਬਰਕਤ ਦਿੰਦੇ ਆ ਖੁਦਾਵੰਦ। ਤੇਰੀ ਆਸ਼ੀਸ਼ ਉਹਨਾਂ ਦੇ ਉੱਤੇ ਆਏ, ਤੇਰੀ ਸਾਮਰਥ ਆਏ ਔਰ ਖੁਦਾਵੰਦ ਦੇ ਸ਼ਹਿਰ ਨੂੰ ਆਸ਼ੀਸ਼ ਦੇ ਕੇ ਜਾਂਦੇ ਆ। ਔਰ ਪ੍ਰਭੂ ਪੁਲਿਸ ਔਰ ਅਸੀਂ ਅੱਜ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਡੇਰਾ ਬਾਬਾ ਨਾਨਕ ਪੂਰੇ ਸ਼ਹਿਰ ਦੇ ਲਈ ਪ੍ਰਭੂ ਤੁਹਾਡੀ ਆਸ਼ੀਸ਼ ਤੇ ਤੁਹਾਡੀ ਬਰਕਤ ਨੂੰ ਮੰਗਦੇ ਹਾਂ ਪ੍ਰਭੂ। ਜਿੰਨੇ ਵੀ ਸਾਡੇ ਭਰਾ ਦੁਕਾਨਾਂ ਤੇ ਬੈਠੇ ਨੇ ਪ੍ਰਭੂ, ਸਾਰਿਆਂ ਦੇ ਉੱਤੇ ਤੇਰੀ ਬਰਕਤ, ਤੇਰੀ ਆਸ਼ੀਸ਼ ਆਏ ਖੁਦਾਵੰਦ ਪਿਤਾ। ਔਰ ਮੇਰੀ ਪ੍ਰਾਰਥਨਾ ਹੈ ਪ੍ਰਭੂ ਯੀਸ਼ੂ ਮਸੀਹ, ਪੂਰੇ ਸ਼ਹਿਰ ਨਿਵਾਸੀਆਂ ਲਈ ਦੁਆ ਕਰਦੇ ਹਾਂ। ਔਰ ਮੇਰੀ ਇਹ ਪ੍ਰਾਰਥਨਾ ਹੈ ਪ੍ਰਭੂ, ਜਿੰਨੀ ਵੀ ਸੰਗਤ ਗੱਡੀਆਂ ਤੇ ਆਈ ਹੈ ਪ੍ਰਭੂ, ਜਿੰਨੇ ਵੀ ਲੋਕ ਪਿੱਛੇ ਤੱਕ ਨੇ ਖੁਦਾਵੰਦ, ਉਹਨਾਂ ਸਾਰਿਆਂ ਦੇ ਲਈ ਆਸ਼ੀਸ਼ ਨੂੰ ਮੰਗਦੇ ਹਾਂ।
ਜ਼ੋਰਦਾਰ ਤਾੜੀ ਖੁਦਾਵੰਦ ਦੀ ਸ਼ਾਨ ਦੇ ਲਈ ਵਜਾਈਏ। ਜੀ ਵੱਲੋਂ ਖੁਦਾਵੰਦ ਦੇ ਦਾਸ ਦਾ ਸਵਾਗਤ ਕੀਤਾ ਜਾ ਰਿਹਾ। ਸਭ ਜ਼ੋਰਦਾਰ ਤਾੜੀ ਵਜਾਈਏ, ਪ੍ਰਭੂ ਬਹੁਤ ਬਰਕਤ ਦੇਵੇ। ਪਰਮੇਸ਼ਰ ਦੀ ਆਰਾਧਨਾ ਔਰ ਮਹਿਮਾ ਦੇ ਵਿੱਚ ਯੀਸ਼ੂ ਮਸੀਹ ਦੇ ਲੋਕ ਹਨ। ਪਾਸਟਰ ਕਮਲ ਜੀ, ਬ੍ਰਦਰ ਰਾਹੁਲ ਜੀ ਵੀ ਸਾਡੇ ਵਿੱਚ ਹਨ, ਉਹ ਵੀ ਅੱਗੇ ਆਉਣਗੇ। ਪਰਮੇਸ਼ਰ
ਅਸੀਂ ਹਾਲੇਲੂਇਆ ਵਾਲੇ ਹਾਂ, ਹਾਲੇਲੂਇਆ।
ਜੀ ਖੰਨੇ ਤੋਂ ਵੀ ਅੱਗੇ ਆਉਣਗੇ ਪਲੀਜ਼। ਸੋਨੂ ਠੇਕੇਦਾਰ ਜੀ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ। ਸਿੰਘ ਦਾ ਸੈਕਟਰੀ ਨਥਨ ਸਿੰਘ, ਜੋ ਕਾਲਾਂਵਾਲੀ ਚਰਚ ਦੇ ਸੈਕਟਰੀ ਹਨ। ਸਭ ਚਿੱਲਾ ਕੇ ਬੋਲੀਏ ਹਾਲੇਲੂਇਆ। ਬ੍ਰਦਰ ਲੱਭਾ ਜੀ ਅਜਨਾਲਾ ਤੋਂ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ, ਜੀ ਦਾ ਸਵਾਗਤ ਕਰਦੇ ਹਾਂ। ਪ੍ਰਭੂ ਬਹੁਤ ਬਰਕਤ ਦੇਵੇ, ਬਰਕਤ ਦੇਵੇ। ਜਲਦੀ ਅਸੀਂ ਸੁਖਵਿੰਦਰ ਥੋਬਾ ਜੀ ਤਾੜੀ ਦੇ ਨਾਲ ਸਵਾਗਤ ਕਰਦੇ ਹਾਂ ਖੁਦਾਵੰਦ ਦੀ ਉਪਸਥਿਤੀ ਦੇ ਅੰਦਰ।
ਅਸੀਂ ਹਿੱਕ ਠੋਕ ਕੇ ਕਹਿੰਦੇ ਹਾਂ।
ਤੇ ਅਭਿਸ਼ੇਕਤ ਦਾਸ ਹਨ, ਪਲੀਜ਼ ਉਹ ਵੀ।
ਕਾਲਾਂ ਵਾਲੀ ਚਰਚ ਵੱਲੋਂ ਜਿਹੜਾ welcome ਕੀਤਾ ਜਾਏਗਾ ਅਜਨਾਲਾ ਟੀਮ ਦਾ। ਸੋ ਸੋ ਸਾਡੇ ਬਿਕਰਮ ਜੀ ਅਜਨਾਲਾ ਪੱਟੀ ਅਜਨਾਲਾ ਜੀ, ਵੈਰੀ ਗੁੱਡ। ਇਸੇ ਤਰ੍ਹਾਂ ਤਾਲੀਆਂ ਵੱਜ ਇਸੇ ਤਰ੍ਹਾਂ ਤਾਲੀਆਂ ਵੱਜਦੀਆਂ ਰਹਿਣਗੀਆਂ, ਕਿਉਂਕਿ ਮਾਨ ਸਨਮਾਨ ਜਿਹੜੇ ਆ ਅਜਨਾਲਾ ਸਾਹਿਬ ਪਹੁੰਚੇ ਨੇ, ਮੈਂ ਚਾਹੁੰਦਾ ਕਿ ਉਹ ਵੀ ਅੱਗੇ ਆਉਣ। ਅਸੀਂ ਸਾਡੇ ਸਤਿਕਾਰਯੋਗ ਵਿਲੀਅਮ ਸੀ ਜੱਟਾ ਜੀ।